Punjab weather channel ਤੇ ਤੁਹਾਡਾ ਸਵਾਗਤ ਹੈ। ਮਾਝਾ, ਮਾਲਵਾ, ਦੁਆਬਾ ਦੇ ਸਾਰੇ ਜ਼ਿਲ੍ਹਿਆਂ ਦੇ ਮੌਸਮ ਦੀ ਜਾਣਕਾਰੀ ਜੁਲਾਈ ਪੰਜੀ ਤਰੀਕ ਬਾਰੇ ਸ਼ੇਅਰ ਕਰਾਂਗੇ ਤੇ ਵੀਡੀਓ ਦੇ ਅਖੀਰ ਉੱਤੇ ਮੌਨਸੂਨ ਦਾ ਪ੍ਰਭਾਵ ਬਾਕੀ ਸੂਬਿਆਂ ਤੇ ਕਿਸ ਤਰ੍ਹਾਂ ਰਿਹਾ, ਉਸ ਦੀ ਜਾਣਕਾਰੀ ਵੀ ਸ਼ੇਅਰ ਕੀਤੀ ਜਾਊਗੀ। ਫਰੀਦਕੋਟ ਦੇ ਵਿੱਚ ਪੰਜੀ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਮੀਂਹ ਆਉਣ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਹੀ ਬਾਕੀ ਮਾਲਵਾ ਦੇ ਇਲਾਕੇ ਫਾਜ਼ਿਲਕਾ, ਬਠਿੰਡਾ ਦੁਪਹਿਰ ਦੇ ਟਾਈਮ ਹਲਕੀ ਤੋਂ ਬੂੰਦਾਬਾਂਦੀ ਹੋ ਸਕਦੀ ਹੈ ਤੇ ਪਰ ਸਾਰਾ ਦਿਨ ਸੰਘਣੇ ਬੱਦਲ ਰਹਿਣਗੇ। ਮੁਕਤਸਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ludhiana ਦੇ ਵਿੱਚ ਸਾਰਾ ਦਿਨ ਬੱਦਲ ਗਰਜਦੇ ਰਹਿਣਗੇ ਤੇ ਰਾਤ ਦੇ ਟਾਈਮ ਵੀ ਸੰਘਣੇ ਬੱਦਲ ਰਹਿਣਗੇ, ਮੀਂਹ ਆਉਣ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ ਆ। ਜੇ ਨਜ਼ਰ ਮਾਰੀਏ ਕਿ ਸੰਗਰੂਰ ਦੇ ਵਿੱਚ ਮੌਸਮ ਇਸੇ ਤਰ੍ਹਾਂ ਹੀ ਰਹੇਗਾ, ਸ਼ਾਮ ਦੇ ਟਾਈਮ ਹਲਕੀ ਤੋਂ ਦਰਮਿਆਨੀ ਸੱਤ ਅੱਠ ਵਜੇ ਬੂੰਦਾਬਾਂਦੀ ਹੋ ਸਕਦੀ ਆ, ਬਾਕੀ ਸੰਘਣੇ ਬੱਦਲ ਸਾਰਾ ਦਿਨ ਗਰਜਦੇ ਰਹਿਣਗੇ। ਰੂਪਨਗਰ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਤਿੰਨ ਤੋਂ ਲੈ ਕੇ ਨੌ ਦਸ ਵਜੇ ਤੱਕ ਹਲਕੇ ਤੋਂ ਦਰਮਿਆਨੀ ਟੁੱਟਵੀਂ ਬਾਰਿਸ਼ ਹੋ ਸਕਦੀ ਆ। ਮਾਨਸਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਰਾਤ ਦੇ ਟਾਈਮ ਮੌਸਮ ਹੋਵੇਗਾ, ਇੱਕ ਤੋਂ ਲੈ ਕੇ ਸਵੇਰ ਦੇ ਪੰਜ ਛੇ ਵਜੇ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਤੇ ਪੰਜੀ ਤਰੀਕ ਦੁਪਹਿਰ ਦੇ ਸੰਘਣੇ ਬੱਦਲ ਰਹਿਣਗੇ ਤੇ ਰਾਤ ਦੇ ਟਾਈਮ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਬਰਨਾਲਾ ਦੇ ਵਿੱਚ ਸੰਘਣੇ ਬੱਦਲ ਰਹਿਣਗੇ। ਮਲੇਰਕੋਟਲਾ ਦੇ ਵਿੱਚ ਵੀ ਸਾਰਾ ਦਿਨ ਹੀ ਸੰਘਣੇ ਬੱਦਲ ਬਣੇ ਰਹਿਣਗੇ ਤੇ ਮੀਂਹ ਆਉਣ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ ਹੈ। ਰਾਤ ਦੇ ਟਾਈਮ ਹਲਕੀ ਤੋਂ ਦਰਮਿਆਨੀ ਬੱਦਲਵਾਈ ਗਰਜਦੀ ਰਹੇਗੀ। Punjab weather report. ਸ਼ਹੀਦ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਪੰਜੀ ਤਰੀਕ ਨੂੰ ਤਿੰਨ ਤੋਂ ਲੈ ਕੇ ਦੁਪਹਿਰ ਦੇ ਦਸ ਗਿਆਰਾਂ ਵਜੇ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਰਹੇਗਾ। ਰਾਤ ਦੇ ਟਾਈਮ ਫਿਰ ਹਲਕੀ ਤੋਂ ਦਰਮਿਆਨੀ ਟੁੱਟਵੀਂ ਬਾਰਿਸ਼ ਹੋ ਸਕਦੀ ਆ। ਫਤਿਹਗੜ੍ਹ ਸਾਹਿਬ ਜੇ ਗੱਲ ਕਰੀਏ ਕਿ ਜੁਲਾਈ ਟਵੰਟੀ ਫਿਫਥ ਵੈਦਰ ਕਿਸ ਤਰ੍ਹਾਂ ਮੌਸਮ ਰਹੇਗਾ, ਤਾਂ ਸੱਤ ਤੋਂ ਲੈ ਕੇ ਤਿੰਨ ਚਾਰ ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਫਤਿਹਗੜ੍ਹ ਸਾਹਿਬ ਪੰਜੀ ਤਰੀਕ ਨੂੰ ਹੋਵੇਗੀ। ਸੰਗਰੂਰ ਇਲਾਕੇ ਦੇ ਵਿੱਚ ਵੀ ਸਾਰਾ ਦਿਨ ਸੰਘਣੇ ਬੱਦਲ ਰਹਿਣੇ ਬਣੇ ਰਹਿਣਗੇ ਤੇ ਸ਼ਾਮ ਦੇ ਟਾਈਮ ਹਲਕੇ ਤੋਂ ਟੁੱਟਵੀਂ ਬਾਰਿਸ਼ ਟੁੱਟਵੇਂ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੋ ਸਕਦੀ ਆ। ਪਟਿਆਲਾ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਸਵੇਰ ਦੇ ਟਾਈਮ ਪੰਜ ਛੇ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਹਲਕੀ ਤੋਂ ਟੁੱਟਵੀਂ ਬਾਰਿਸ਼ ਹੋ ਸਕਦੀ ਆ ਤੇ ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਤੇ ਰਾਤ ਭਰ ਵੀ ਮੀਂਹ ਪੈਣ ਦੀ ਸੰਭਾਵਨਾ ਬਰਕਰਾਰ ਰਹੇਗੀ। ਪੰਜਾਬ ਦਾ ਵੈਦਰ। ਜਲੰਧਰ weather report ਉੱਤੇ ਨਜ਼ਰ ਮਾਰੀਏ ਤਾਂ ਵੱਧ ਤੋਂ ਵੱਧ ਟੈਂਪਰੇਚਰ ਸੈਂਤੀ ਡਿਗਰੀ ਰਹੇਗਾ, ਸੰਘਣੇ ਬੱਦਲ ਸਾਰਾ ਦਿਨ ਰਹਿਣਗੇ ਤੇ ਰਾਤ ਦੇ ਟਾਈਮ ਬੱਦਲ ਗਰਜਦੇ ਰਹਿਣਗੇ। ਕਪੂਰਥਲਾ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ, ਮੀਂਹ ਆਉਣ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ ਆ। ਨਵਾਂ ਸ਼ਹਿਰ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ ਸਵੇਰੇ ਤਿੰਨ ਤੋਂ ਲੈ ਕੇ ਛੇ ਸੱਤ ਵਜੇ ਤੱਕ ਹਲਕੇ ਤੋਂ ਟੁੱਟਵੀਂ ਬਾਰਿਸ਼ ਹੋ ਸਕਦੀ ਆ ਤੇ ਦਿਨ ਭਰ ਸੰਘਣੇ ਬੱਦਲ ਰਹਿਣਗੇ। ਰਾਤ ਨੂੰ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ, ਹਲਕੇ ਤੋਂ ਟੁੱਟਵੀਂ ਬਾਰਿਸ਼ ਹੁੰਦੀ ਰਹੇਗੀ।
ਹੁਸ਼ਿਆਰਪੁਰ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸਵੇਰ ਦੇ ਟਾਈਮ ਸੰਘਣੇ ਬੱਦਲ ਹੋਣਗੇ, ਦੁਪਹਿਰ ਤੇ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਟੁੱਟਵੀਂ ਬੂੰਦਾਬਾਂਦੀ ਹੋ ਸਕਦੀ। ਜੁਲਾਈ ਟਵੰਟੀ ਫਿਫਥ। ਅੰਮ੍ਰਿਤਸਰ ਦੇ ਵਿੱਚ ਜੇ ਨਜ਼ਰ ਮਾਰੀਏ ਤਾਂ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ ਅਠੱਤੀ ਡਿਗਰੀ ਹੋਵੇਗਾ ਤੇ ਰਾਤ ਦੇ ਟਾਈਮ ਵੀ ਸੰਘਣੇ ਬੱਦਲ ਰਹਿਣਗੇ। ਮੀਂਹ ਆਉਣ ਦੀ ਸੰਭਾਵਨਾ ਪੰਜੀ ਤਰੀਕ ਨੂੰ ਘੱਟ ਨਜ਼ਰ ਆ ਰਹੀ ਆ। ਤਰਨਤਾਰਨ ਇਲਾਕੇ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ, ਸੰਘਣੇ ਬੱਦਲ ਸਾਰਾ ਦਿਨ ਰਹਿਣਗੇ, ਹਲਕੇ ਤੋਂ ਦਰਮਿਆਨੀ ਬੱਦਲਵਾਈ ਦੇ ਨਾਲ ਬੱਦਲ ਗਰਜਦੇ ਰਹਿਣਗੇ, ਹਲਕੀ ਤੋਂ ਦਰਮਿਆਨੀ ਹਵਾ ਵੀ ਚੱਲਦੀ ਰਹੇਗੀ। ਗੁਰਦਾਸਪੁਰ ਇਲਾਕੇ ਦੇ ਵਿੱਚ ਸਵੇਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਟੁੱਟਵੀਂ ਬਾਰਿਸ਼ ਹੋ ਸਕਦੀ ਆ ਤੇ ਦੁਪਹਿਰ ਸੰਘਣੇ ਬੱਦਲ ਤੇ ਨਾਲ ਬੱਦਲ ਗਰਜਦੇ ਰਹਿਣਗੇ, ਰਾਤ ਦੇ ਟਾਈਮ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਪਠਾਨਕੋਟ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਸਵੇਰੇ ਤਿੰਨ ਚਾਰ ਵਜੇ ਤੋਂ ਲੈ ਕੇ ਦੁਪਹਿਰ ਦੇ ਗਿਆਰਾਂ ਬਾਰਾਂ ਵਜੇ ਤੱਕ ਰਹੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ ਚੌਂਤੀ ਡਿਗਰੀ ਹੋਵੇਗਾ। ਰਾਤ ਦੇ ਟਾਈਮ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ ਬਰਕਰਾਰ ਰਹੇਗੀ। ਹੁਣ ਨਜ਼ਰ ਮਾਰਦੇ ਹਾਂ ਪੰਜਾਬ ਦੇ ਦੂਸਰੇ ਜ਼ਿਲ੍ਹਿਆਂ ਹੁਣ ਨਜ਼ਰ ਮਾਰਦੇ ਹਾਂ ਪੰਜਾਬ ਦੇ ਦੂਸਰੇ ਸੂਬਿਆਂ ਉੱਤੇ ਕਿਸ ਤਰ੍ਹਾਂ ਮੌਸਮ ਰਿਹਾ ਤੇ ਮੌਨਸੂਨ ਦਾ ਕੀ ਅਸਰ ਰਿਹਾ। ਮੁੰਬਈ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਤੇ ਰੈੱਡ ਅਲਰਟ ਮਹਾਰਾਸ਼ਟਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਤਿੰਨ ਸੌ ਉਨੱਤੀ ਕਰੋੜ ਤੇ ਚਾਲੀ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਆ। ਕੇਰਲਾ ਅਗਲੇ ਦੋ ਹਫ਼ਤਿਆਂ ਦੇ ਵਿੱਚ ਭਾਰੀ ਮੀਂਹ ਆਉਣ ਦੀ ਸੰਭਾਵਨਾ ਰਹੇਗੀ ਤੇ ਉੱਥੇ ਪਹਿਲਾਂ ਹੀ ਮੌਨਸੂਨ ਦਾ ਰੈੱਡ ਅਲਰਟ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ। ਅਸਾਮ ਦੇ ਵਿੱਚ ਜੋ ਹੜ੍ਹ ਆਏ ਸਨ, ਉਹਦੀ ਹਾਲਾਤ ਹੌਲੀ-ਹੌਲੀ ਸੁਧਰ ਰਹੇ ਨੇ। ਭਾਰਤ ਦੇ ਵਿੱਚ ਜ਼ਿਆਦਾ ਮੀਂਹ ਆਉਣ ਕਰਕੇ ਜੋ ਟਮਾਟਰ ਦੀ ਫਸਲ ਹੈ ਉਹ ਕਾਫੀ ਪ੍ਰਭਾਵਿਤ ਹੋਈ ਆ, ਜਿਸ ਦੇ ਕਰਕੇ ਟਮਾਟਰ ਦਿੱਲੀ ਦੇ ਵਿੱਚ ਨੱਬੇ ਰੁਪਈਏ ਕਿਲੋ ਹੋ ਚੁੱਕੇ ਨੇ। punjab weather channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰੋ। ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।